ਅ, ਜਿਸ ਤਰ੍ਹਾਂ ਕਿ ਅ, ਸਾਰਿਆਂ ਨੂੰ ਪਤਾ ਹੈ ਕਿ ਦੋ ਹਜ਼ਾਰ ਤੇਈ ਜਿਹੜਾ ਵਾ ਉਹ ਜਾਣ ਵਾਲਾ ਹੈ ਤੇ ਦੋ ਹਜ਼ਾਰ ਚੌਵੀ ਜਿਹੜਾ ਅ, ਆਉਣ ਵਾਲਾ ਹੈ। ਦਿਨ ਸਿਰਫ ਚਾਰ ਰਹਿ ਚੁੱਕੇ ਆ ਤੇ ਇਸ ਤੋਂ ਦੇਖਦੇ ਹੋਏ ਜਗ੍ਹਾ ਜਗ੍ਹਾ ਤੇ ਜਿਹੜੇ ਆ Punjab ਪੁਲਿਸ ਵੱਲੋਂ ਨਾਕੇ ਜਿਹੜੇ ਲਗਾਏ ਜਾ ਰਹੇ ਆ। ਜੇ ਆਪਾਂ ਗੱਲ ਕਰੀਏ ਅ, ਕਪੂਰਥਲਾ ਦੇ ਅ, ਕਪੂਰਥਲਾ ਦੀ, ਜੇ ਇੱਥੇ ਵੀ ਅ, ਜਿਹੜੇ ਨਾਕੇ ਉਹ ਅ, ਲਾਏ ਗਏ ਆ, ਆਉਣ ਜਾਣ ਵਾਲਿਆਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ ਤੇ ਮੌਕੇ ਤੇ ਇਹ ਕੋਤਵਾਲੀ ਐਸਐਚਓ ਪ੍ਰਵਿੰਦਰ ਜਿਹੜੇ ਮੌਕੇ ਤੇ ਮੌਜੂਦ ਨੇ, ਜਿਹੜੇ ਕਿ ਆਉਣ ਜਾਣ ਵਾਲੇ ਦੀ ਗੱਡੀਆਂ ਦੀ ਚੈਕਿੰਗ ਕਰ ਰਹੇ ਆ, ਚਾਹੇ ਉਹ ਮੋਟਰਸਾਈਕਲ ਵਾਲੇ ਆ, ਚਾਹੇ ਟੂ ਵੀਲਰ ਆ ਜਾਂ ਅ, ਮ, ਹੋਰ ਜਿਹੜੇ ਹੈਗੇ ਆ, ਉਹਨਾਂ ਦੀ ਚੈਕਿੰਗ ਜਿਹੜੀ ਹੈ ਲਗਾਤਾਰ ਜਿਹੜੀ ਕੀਤੀ ਜਾ ਰਹੀ ਹੈ। ਠੰਡ ਦਾ ਸੀਜ਼ਨ ਆ, ਧੁੰਦ ਜਿਹੜੀ ਆ ਅ, ਉਹ ਕਾਫੀ ਜਿਹੜੀ ਪਈ ਹੋਈ ਆ। ਜ਼ੀਰੋ ਵਿਜ਼ਿਬਿਲਟੀ ਦੇ ਵਿੱਚ ਵੀ ਜਿਹੜੇ ਅ, Punjab ਪੁਲਿਸ ਦੇ ਜਿਹੜੇ ਜਵਾਨ ਆ ਉਹ ਅ, ਇੱਥੇ ਲਗਾਤਾਰ ਚੈਕਿੰਗ ਕਰ ਰਹੇ ਆ। ਮੈਂ ਇੱਕ ਵਾਰੀ ਕੈਮਰਾ ਨੂੰ ਕਹਾਂਗਾ ਤਸਵੀਰਾਂ ਦਿਖਾਈਆਂ ਜਾਣ ਕਿ ਜਿਸ ਤਰ੍ਹਾਂ ਗੱਡੀਆਂ ਰੋਕ ਰਹੇ ਆ, ਗੱਡੀਆਂ ਦੀ ਚੈਕਿੰਗ ਕਰ ਰਹੇ ਆ। ਖੁਦ ਅ, ਕੋਤਵਾਲੀ ਐਸਐਚਓ ਕੁਲਵਿੰਦਰ ਉਹ ਇੱਥੇ ਮੌਜੂਦ ਆ, ਆਉਣ ਜਾਣ ਵਾਲਿਆਂ ਦੀ ਜਿਹੜੀ ਆ ਗੱਡੀਆਂ ਦੀ ਚੈਕਿੰਗ ਕਰ ਰਹੇ ਆ, ਕਿਉਂਕਿ ਅ, ਨਵਾਂ ਸਾਲ ਆਉਣ ਵਾਲਾ ਤੇ ਅ, ਇੱਕ ਅ, ਕੋਈ ਵੀ ਅਣਸੁਖਾਵੀਂ ਦੀ ਜਿਹੜੀ ਘਟਨਾ ਵਾ ਉਹ ਨਾ ਵਾਪਰ ਸਕੇ, ਕਿਉਂਕਿ ਅ, ਜਿਹੜਾ ਦੋ ਹਜ਼ਾਰ ਤੇਈ ਅ, ਜਾਣ ਵਾਲਾ, ਦੋ ਹਜ਼ਾਰ ਚੌਵੀ ਜਿਹੜਾ ਵਾ ਖੁਸ਼ੀਆਂ ਭਰਿਆ ਜਿਹੜਾ ਵਾ ਲੋਕਾਂ ਲਈ ਆਵੇ ਤੇ Punjab ਪੁਲਿਸ ਜਿਹੜੀ ਆ ਪੂਰੀ ਮੁਸਤੈਦ ਨਜ਼ਰ ਆ ਰਹੀ ਆ। ਮੈਂ ਤਸਵੀਰਾਂ ਅ, ਕਹੂੰਗਾ ਦਿਖਾਈਆਂ ਜਾਣ ਕਿ ਕਿਸ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ ਆ ਤੇ ਇੱਥੇ ਅ, ਸਾਡੇ ਨਾਲ ਐਸਐਚਓ ਕੁਲਵਿੰਦਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਅਸੀਂ ਕਰਾਂਗੇ, ਉਹਨਾਂ ਨੂੰ ਵੀ ਪੁੱਛਾਂਗੇ। ਤੇ ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਰ, ਅ, ਕੀ ਕਹੋਗੇ ਕਿ ਇੱਕ ਤਾਂ ਅ, ਨਵਾਂ ਸਾਲ ਜਿਹੜਾ ਵਾ ਉਹ ਆਉਣ ਵਾਲਾ ਵਾ ਤੇ ਅ, ਕਿਸ ਤਰ੍ਹਾਂ ਤੁਸੀਂ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ ਲਗਾਤਾਰ, ਅ, ਤੁਸੀਂ ਆਪ ਮੌਕੇ ਤੇ ਮੌਜੂਦ ਆ, ਇੰਨੀ ਠੰਡ ਦੇ ਵਿੱਚ ਅ, ਤੁਹਾਡੇ ਜਵਾਨ ਜਿਹੜੇ ਉਹ ਵੀ ਅ, ਲਗਾਤਾਰ ਆਉਣ ਜਾਣ ਵਾਲਿਆਂ ਦੀ ਚੈਕਿੰਗ ਕਰ ਰਹੇ ਆ, ਗੱਡੀ ਦੀ ਚੈਕਿੰਗ ਕਰ ਰਹੇ ਆ, ਟੂ ਵੀਲਰ ਆ ਉਹ ਉਹਨਾਂ ਦੀ ਚੈਕਿੰਗ ਕਰ ਰਹੇ ਆ, ਕੀ ਕਹੋਗੇ?
ਜੀ। ਅਹ ਸਾਡੇ ਐਸਐਸਪੀ ਸਾਹਿਬ ਸ਼੍ਰੀਮਤੀ ਵਤਸ- ਵਤਸਲਾ ਗੁਪਤਾ ਜੀ, ਐਸਪੀ ਹੈੱਡਕੁਆਟਰ ਸਾਹਿਬ, ਐਸਪੀ ਡੀ ਸਾਹਿਬ ਤੇ ਡੀਐਸਪੀ ਗੁਰਮੀਤ ਸਿੰਘ ਸਰ ਜਿਹੜੇ ਹੈਗੇ ਆ ਤੇ ਸਾਡੇ ਅਫਸਰ ਜਿਹੜੇ ਹੈਗੇ ਸੀਨੀਅਰ ਅਫਸਰ, ਉਹਨਾਂ ਦੇ ਹੁਕਮ ਅਤੇ ਹਦਾਇਤ ਮੁਤਾਬਕ ਜਿਹੜੇ ਨਵੇਂ ਸਾਲ ਨੂੰ ਮੁੱਖ ਰੱਖਦੇ ਹੋਏ ਜਿਹੜੇ ਸਾਰੇ ਤਰ੍ਹਾਂ ਦੇ ਵਹੀਕਲ ਜੋ ਸ਼ਰਾਰਤੀ ਅਨਸਰਾਂ ਦੀ ਮੂਵਮੈਂਟ ਹੈਗੀ ਆ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਤਾਂ ਕਿ ਅਹ, ਹਰੇਕ ਤਰ੍ਹਾਂ ਦੀ ਜਿਹੜੀ ਕੋਈ ਇਸੇ ਤਰ੍ਹਾਂ ਦੀ ਵੀ ਕੋਈ ਅਣਸੁਖਾਵੀਂ ਘਟਨਾ ਵਾਪ- ਨਾ ਵਾਪਰ ਸਕੇ ਤੇ ਪਬਲਿਕ ਦੀ ਸੇਫਟੀ ਦੇ ਮੱਦੇਨਜ਼ਰ ਇਹ ਸਾਰੀ ਚੈਕਿੰਗ ਕੀਤੀ ਜਾ ਰਹੀ ਹੈ। ਸਾਡੇ ਅਫਸਰਾਂ ਵੱਲੋਂ ਜਿਹੜਾ ਹੈ ਸਮੇਂ ਸਮੇਂ ਸਿਰ ਨਾਕੇ ਲਗਾ ਕੇ ਅ, ਨਾਕੇ ਲਗਾਉਣ ਦਾ ਹੁਕਮ ਅ, ਭੇਜਿਆ ਜਾਂਦਾ ਤੇ ਉਹਦੇ ਮੁਤਾਬਕ ਹੀ ਜਿਹੜੇ ਹੈਗੇ ਸਾਡੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਆਮ ਨਾਗਰਿਕ ਨੇ ਜਿਹੜੇ ਉਹ ਆਪਣੇ ਆਪ ਨੂੰ ਸੇਫ ਫੀਲ ਕਰਨ ਤੇ ਜਿਹੜੇ ਕਿਸੇ ਤਰ੍ਹਾਂ ਦੇ ਕੋਈ ਵੀ ਸ਼ਰਾਰਤੀ ਅਨਸਰ ਹੈਗੇ ਆ ਉਹਨਾਂ ਦੀ ਚੈਕਿੰਗ ਕੀਤੀ ਜਾ ਸਕੇ ਤੇ ਉਹਨਾਂ ਨੂੰ ਠੱਲ ਪਾਈ ਜਾ ਸਕੇ।
ਐਸਐਚਓ ਸਾਹਿਬ, ਜਿਸ ਤਰ੍ਹਾਂ ਤੁਸੀਂ ਕੋਤਵਾਲੀ ਦੇ ਵਿੱਚ ਅ, ਬਤੌਰ ਐਸਐਚਓ ਤੇ ਕਿੰਨੇ ਨਾਕੇ ਜਿਹੜੇ ਆ, ਜੇ ਆਪਾਂ ਗੱਲ ਕਰੀਏ ਟੀ ਪੁਆਇੰਟਾਂ ਦੇ ਕਿੰਨੇ ਨਾਕੇ ਲੱਗ ਰਹੇ ਆ, ਕਿੰਨੇ ਤੋਂ ਕਿੰਨੇ ਲੱਗ ਰਹੇ ਆ ਤੇ ਅ, ਕਿੰਨੇ ਕੁ ਜਵਾਨ ਜਿਹੜੇ ਆ ਉਹ ਮੌਜੂਦ ਆ?
ਅਹ ਸਾਡੇ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਸਾਡੇ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਜਿਹੜੇ ਹੈਗੇ ਆ ਸਾਰੇ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਨਾਕੇ ਲਗਾਏ ਜਾ ਰਹੇ ਆ। ਸਾਡਾ ਥਾਣੇ ਦਾ ਵੀ ਸਾਡਾ ਹੈਗਾ, ਸਾਰੇ ਮਤਲਬ ਸਬ ਡਿਵੀਜ਼ਨ ਦੇ ਵਿੱਚ ਵੀ ਨਾਕੇ ਲੱਗ ਰਹੇ ਆ ਤੇ ਜਿਹੜੇ ਜੈਸੇ ਸ਼ੱਕੀ ਪੁਰਸ਼ ਹੈਗੇ ਜਾਂ ਵਹੀਕਲਸ ਹੈਗੇ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੇ ਅਹ, ਕਿਸੇ ਤਰ੍ਹਾਂ ਦੀ ਕੋਈ ਵੀ ਕਾਨੂੰਨ ਦੀ ਉਲੰਘਣਾ ਕਰ ਰਿਹਾ, ਉਹਨਾਂ ਨੂੰ ਉਹਨਾਂ ਦੇ ਖਿਲਾਫ ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ। ਤੇ ਸਾਰੀ ਫੋਰਸ ਜਿਹੜੀ ਹੈਗੀ ਆ, ਉਹ ਦੇਰ ਰਾਤ ਤੱਕ ਪਬਲਿਕ ਦੀ ਜਿਹੜੀ ਸੁਰੱਖਿਆ ਦੇ ਵਾਸਤੇ ਉਹ ਬਾਹਰ ਤੇ ਫੀਲਡ ਦੇ ਵਿੱਚ ਰਹਿੰਦੀ ਹੈ, ਤਾਂ ਕਿ ਜਿਹੜੇ ਹੈ ਅਹ ਸਾਡੇ ਜਿਹੜੇ ਅਹ, ਸਾਥੀ ਹੈਗੇ ਆ, ਸਾਡੇ ਅਹ, ਜਿਹੜੇ ਸਮਾਜ ਦੇ ਲੋਕ ਨੇ, ਉਹ ਚੈਨ ਤੇ ਆਰਾਮ ਦੀ ਨੀਂਦ ਨਾਲ ਸੌਂ ਸਕਣ।
ਅ, ਇਹ ਸੀਗੇ ਸਾਡੇ ਨਾਲ ਕੋਤਵਾਲੀ ਐਸਐਚਓ ਪ੍ਰਵਿੰਦਰ ਜੀ। ਅ, ਜਿਸ ਤਰ੍ਹਾਂ ਕਿ ਠੰਡ ਦਾ ਮੌਸਮ ਹੈ, ਪਹਿਲੇ ਵੀ ਦੱਸਿਆ, ਤੇ ਅ, ਕੋਈ ਵੀ ਅ, ਜਿਹੜੀ ਆ ਅ, ਲੋਕਾਂ ਦੀ ਸੁਰੱਖਿਆ ਪਹਿਲੇ ਸਭ ਤੋਂ ਪਹਿਲੇ ਜ਼ਰੂਰੀ ਹੈ, ਇਸ ਲਈ ਅ, ਲਗਾਤਾਰ ਜਿਹੜੇ ਆ ਚੈਕਿੰਗ ਕੀਤੀ ਜਾ ਰਹੀ ਹੈ। ਨਵਾਂ ਸਾਲ ਜਿਹੜਾ ਵਾ ਉਹ ਨਜ਼ਦੀਕ ਆ, ਅ, ਬਹੁਤ ਜਲਦੀ ਜਿਹੜਾ ਨਵਾਂ ਸਾਲ ਵੀ ਚੜ੍ਹਨ ਵਾਲਾ ਵਾ ਤੇ ਅ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਤੇ ਅ, ਇਸ ਲਈ ਅ, ਖੁਦ ਅ, ਕੋਤਵਾਲੀ ਐਸਐਚਓ ਕੁਲਵਿੰਦਰ ਇੱਥੇ ਅ, ਮੌਕੇ ਤੇ ਜਿਹੜੇ ਮੌਜੂਦ ਆ। ਲਗਾਤਾਰ ਜਿਹੜੀ ਆ ਚੈਕਿੰਗ ਜਿਹੜੀ ਕੀਤੀ ਜਾ ਰਹੀ ਹੈ, ਅ, ਲਗਾਤਾਰ ਜਗ੍ਹਾ ਜਗ੍ਹਾ ਤੇ ਨਾਕੇ ਜਿਹੜੇ ਲਗਾਏ ਜਾ ਰਹੇ ਆ, ਆਉਣ ਜਾਣ ਵਾਲਿਆਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਆ, ਅ, ਕਿਉਂਕਿ ਅ, ਜਿਸ ਤਰ੍ਹਾਂ ਕੁਲਵਿੰਦਰ ਐਸਐਚਓ ਨੇ ਦੱਸਿਆ ਕਿ ਪਬਲਿਕ ਦੀ ਸੁਰੱਖਿਆ ਜਿਹੜੀ ਆ ਉਹ ਸਭ ਤੋਂ ਪਹਿਲੇ ਬਹੁਤ ਜ਼ਰੂਰੀ ਹੈ ਤੇ ਇਸ ਲਈ ਇਹ ਅ, ਲੋਕ ਚਾਹੇ ਅ, ਆਰਾਮ ਨਾਲ ਘਰ ਦੇ ਵਿੱਚ ਆਪਣੇ ਬੈਠੇ ਆ, ਠੰਡ ਦਾ ਮਾਹੌ- ਅ, ਮੌਸਮ ਆ, ਕਾਫੀ ਜਿਹੜੀ ਹੈ ਠੰਡ ਪੈ ਰਹੀ ਹੈ, ਪਰ ਜਵਾਨ ਲਗਾਤਾਰ ਇੱਥੇ ਚੈਕਿੰਗ ਜਿਹੜੀ ਕਰ ਰਹੇ ਆ, ਨਾਕੇ ਜਿਹੜੇ ਆ ਅ, ਲ- ਲਗਾ ਕੇ ਅ, ਆਉਣ ਜਾਣ ਵਾਲਿਆਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਖੁਦ ਐਸਐਚਓ ਕੁਲਵਿੰਦਰ ਜਿਹੜੇ ਆ ਉਹ ਇੱਥੇ ਮੌਜੂਦ ਆ। ਕਪੂਰਥਲਾ ਤੋਂ ਕੈਮਰਾਮੈਨ ਰਜਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, living India news.